ਔਰ ਇਹਨੂੰ ਮਤਲਬ ਕਿ ਕੱਟ ਕੇ ਪਾਣੀ ਦੇ ਵਿੱਚ ਘੋਲ ਕੇ ਪੀ ਲੈਣਾ। ਸਭ ਤੋਂ ਪਹਿਲਾਂ ਤਾਂ ਇਹਨੇ ਸਾਡੀ ਤੋੜ ਨੂੰ ਜਿਹੜਾ ਹੈ ਉਹ ਠੀਕ ਕਰਨਾ, ਕਿਉਂਕਿ ਲੋਕ ਅੱਜ ਸੈਂਟਰਾਂ ਦੇ ਵਿੱਚ ਜਾਂਦੇ ਨੇ, ਠੀਕ ਹੈ, 6-6 ਮਹੀਨੇ ਲਾ ਕੇ ਜਾਂ 3-3 4, ਮੇਰੇ ਕੋਲ ਆਉਂਦੇ ਨੇ ਲੋਕ, ਕਹਿੰਦੇ ਜੀ 10 ਵਾਰੀ ਮੈਂ ਸੈਂਟਰ ਜਾਇਆ, ਇਹ ਫੇਰ ਲੱਗ ਗਿਆ। ਕਾਰਨ ਕੀ ਰਹਿ ਜਾਂਦਾ ਉੱਥੇ? ਕਾਰਨ ਰਹਿ ਜਾਂਦਾ ਕਿ ਜਦੋਂ ਜੜ੍ਹ ਨਹੀਂ ਨਾ ਖਤਮ ਹੋਈ ਤੇ ਫਿਰ ਉਹ ਪ੍ਰੋਬਲਮ ਦੁਬਾਰਾ ਆ ਜਾਂਦੀ ਹੈ। ਹੁਣ ਇਹ ਜੜ੍ਹ ਤੇ ਕੰਮ ਕਰਦਾ। ਬਲੱਡ ਦੇ ਵਿੱਚ ਜਿੱਦਾਂ ਕੋਈ ਇੰਜੈਕਸ਼ਨ ਲਗਾਉਂਦਾ, ਸਾਡੇ ਬਲੱਡ 'ਚ ਮਿਕਸ ਹੋ ਗਿਆ ਨਸ਼ਾ, ਕੈਮੀਕਲ ਮਿਕਸ ਹੋ ਗਿਆ, ਇਹਨੇ ਉਹਨੂੰ ਸਾਫ਼ ਕਰਨਾ ਜੀ, ਬਾਡੀ ਡਿਟੌਕਸ ਕਰ ਦੇਗਾ, ਜਿਹਦੇ ਲਈ ਅਸੀਂ ਲਿਕੁਇਡ ਜ਼ਿਆਦਾ ਇਨਟੇਕ ਕਰਨਾ। ਇਹ ਪਾਊਚ ਨੇ, ਪਾਊਡਰ ਫਾਰਮ ਦੇ ਵਿੱਚ ਹੈ। ਇਹ ਡਿਪੈਂਡ ਕਰਦਾ ਕਿੰਨੇ ਪਾਊਚ ਲੈਣੇ ਨੇ, ਡਿਪੈਂਡ ਕਰਦਾ ਕਿ ਉਹ ਨਸ਼ਾ ਕਿਹੜਾ ਕਰ ਰਿਹਾ। ਅਲੱਗ-ਅਲੱਗ ਬੰਦੇ ਦੇ ਲਈ ਅਲੱਗ-ਅਲੱਗ ਇਹਦੇ ਜਿਹੜੀ ਡੋਜ਼ ਹੈਗੀ ਹੈ।
ਇੱਕ ਇਸ ਤਰ੍ਹਾਂ ਦੀ ਮੈਜੀਕਲ ਪੁੜੀਆ ਹੈਗੀ ਹੈ ਜਿਹਦਾ ਤੁਹਾਨੂੰ ਪਹਿਲੀ ਖੁਰਾਕ ਦੇ ਨਾਲ ਹੀ ਰਿਜ਼ਲਟ ਦਾ ਪਤਾ ਲੱਗ ਜਾਏਗਾ।
ਬਹੁਤ ਸਾਰੇ ਇਹੋ ਜਿਹੇ ਪੇਸ਼ੈਂਟ ਜਿਹੜੇ ਦੂਰ ਨੇ, ਨਹੀਂ ਆ ਸਕਦੇ, ਪਰ ਜਾਣਦੇ ਨੇ ਕਿ ਆਰਜੀ ਲਾਈਫ ਕੇਅਰ ਦੇ ਵਿੱਚ ਕੋਈ ਹੈ ਜਿਹੜੀ ਕਿ ਦਵਾਈ ਖਾਣ ਦੇ ਨਾਲ ਅਸੀਂ ਨਸ਼ਾ ਛੱਡ ਸਕਦੇ ਹਾਂ।
ਔਰ ਜਿਹੜਾ ਸਾਡੇ ਤੋਂ ਦੂਰ ਆ, ਵਿਜ਼ਿਟ ਨਹੀਂ ਕਰ ਸਕਦਾ, ਜਿਵੇਂ ਕੈਨੇਡਾ ਅਮਰੀਕਾ ਵਿੱਚ ਲੋਕ ਬੈਠੇ ਨੇ, ਉਸ ਬੰਦੇ ਨਾਲ ਆਪਾਂ ਇੱਕੋ ਗੱਲ ਕਰਦੇ ਹਾਂ ਕਿ ਸਰ, ਤੁਹਾਡੀ ਡੋਜ਼ ਕੀ ਹੈ? ਉਹਦੀ ਸਾਰੀ ਪ੍ਰੋਫਾਈਲ ਜਾਣਨ ਤੋਂ ਬਾਅਦ ਆਪਾਂ ਕਿਸੇ ਵੀ ਕੰਟਰੀ ਵਿੱਚ ਹੋਵੇ ਬੰਦਾ, ਆਪਾਂ ਉੱਥੇ ਕੋਰੀਅਰ ਵੀ ਕਰਵਾਉਂਦੇ ਹਾਂ। ਕੈਨੇਡਾ, ਅਮਰੀਕਾ ਵਾ, ਸਾਰੇ ਪਾਸੇ ਆਪਣੇ ਕੋਰੀਅਰ ਜਾਂਦੇ ਨੇ।